ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਪੱਕਾ ਕਲਾਂ ਦਾ ਇਹ ਨਾਮ ਕਿਵੇਂ ਪਿਆ। ਤਹਿਸੀਲ ਤਲਵੰਡੀ ਸਾਬੋ ਦਾ ਪਿੰਡ ਪੱਕਾ ਕਲਾਂ ਬਠਿੰਡਾ ਡੱਬਵਾਲੀ ਸੜਕ ਤੋਂ 2 ਕਿਲੋਮੀਟਰ ਅਤੇ ਰੇਲਵੇ ਸਟੇਸ਼ਨ ਸੰਗਤ ਤੋਂ 10 ਕਿਲੋਮੀਟਰ ਦੂਰ ਹੈ। ਕਿਹਾ ਜਾਂਦਾ ਹੈ ਕਿ ਮੁਗਲ ਕਾਲ ਸਮੇਂ ਇੱਥੇ ਮੁਗਲਾਂ ਨੇ ਸੁਰੱਖਿਆ ਮੰਤਵਾਂ ਲਈ ਇੱਕ ਪੱਕੇ ਕਿਲ੍ਹੇ ਦੀ ਉਸਾਰੀ ਕੀਤੀ। ਹੌਲੀ-ਹੌਲੀ ਕਿਲ੍ਹੇ ਦੇ ਆਲੇ-ਦੁਆਲੇ ਮੁਸਲਮਾਨਾਂ ਦੀ ਆਬਾਦੀ ਹੋ ਗਈ, ਜਿਸ ਨੂੰ ਪੱਕਾ ਕਿਲ੍ਹਾ ਜਾਣਿਆ ਜਾਣ ਲੱਗਾ। ਇਹ ਨਾਂ ਹੀ ਵਿਗੜ ਕੇ ਪੱਕਾ ਕਲਾਂ ਹੋ ਗਿਆ। ਕਿਲ੍ਹੇ ਦੇ ਕੁਝ ਨਿਸ਼ਾਨੀ ਹਾਲੀ ਵੀ ਕਿਲ੍ਹੇ ਵਾਲੀ ਪੱਤੀ ਵਿੱਚ ਵੇਖੇ ਜਾ ਸਕਦੇ ਹਨ। ਇੱਥੇ ਜ਼ਿਆਦਾ ਵਸੋਂ ਮੁਸਲਮਾਨਾਂ ਦੀ ਸੀ। ਇਹ ਪਿੰਡ ਇਲਾਕੇ ਵਿੱਚ ਪਟਵਾਰੀਆਂ ਦਾ ਪਿੰਡ ਵਜੋਂ ਮਸ਼ਹੂਰ ਹੋਇਆ ਕਰਦਾ ਸੀ। ਲਗਭਗ 1705 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੱਸੀ ਬਕਸਰ ਤੋਂ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਵੱਲ ਆਉਂਦੇ ਹੋਏ ਇੱਥੇ 3 ਦਿਨ ਠਹਿਰੇ। ਨੀਲੇ ਘੋੜੇ ਦੀ ਪਿਛਾੜੀ ਲਈ ਗੱਡਿਆ ਜੰਡ ਦਾ ਕਿਲ੍ਹਾ ਪਿੱਛੋਂ ਹਰਾ ਹੋ ਕੇ ਇੱਕ ਦਰੱਖਤ ਬਣ ਗਿਆ। ਇਸ ਇਤਿਹਾਸਕ ਜੰਡ ਦੇ ਨਾਲ ਹੀ ਗੁਰਦੁਆਰਾ ਜੰਡ ਸਾਹਿਬ ਹੈ। ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।